ਨਹੀਂ ਜਾਣਾ, ਮੈਂ ਨਹੀਂ ਜਾਣਾ ਤੇਰੇ। ਮੈਂ ਜਾਣਾ, ਮੈਂ ਮੇਰਾ ਪੁੱਤ ਮਰ ਗਿਆ, ਮੈਂ ਨਹੀਂ ਉੱਧਰ ਨਹੀਂ ਜਾਈਦਾ।
ਅੱਛਾ ਭਾਈ, ਇਹ ਜਿਹੜੇ ਵੀਰ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ ਸੀ?
ਇਹ ਸਾਡਾ ਭਤੀਜਾ ਸੀਗਾ ਜੀ।
ਅੱਛਾ ਜੀ।
ਵੱਡੇ ਭਾਈ ਦਾ ਬੇਟਾ ਸੀਗਾ।
ਅੱਛਾ ਜੀ, ਨਾਮ ਕੀ ਜੀ ਇਹਨਾਂ ਦਾ?
ਇਹਨਾਂ ਦਾ ਜੋਬਨਜੀਤ ਸਿੰਘ ਜੀ, ਉਮਰ ਮਸਾਂ ਹੀ ਅਠਾਰਾਂ ਉੱਨੀ ਸਾਲ।
ਅੱਛਾ। ਅੱਛਾ ਜੀ।
ਇਹ ਪਿੰਡ ਚੱਕ ਮੁਕੰਦ, ਹਲਕਾ ਅਟਾਰੀ ਪੈਂਦਾ ਜੀ।
ਅੱਛਾ ਜੀ।
ਹਾਂਜੀ, ਅਸੀਂ ਪਤਾ ਨਹੀਂ ਆ ਸਿਵੇ ਬਲ ਰਹੇ ਆ, ਅਸੀਂ ਕਿੰਨੇ ਕੁ ਇੱਥੇ ਸਿਵੇ ਬਾਲ ਚੁੱਕੇ ਆ ਨੌਜਵਾਨ ਬੱਚਿਆਂ ਦੇ।
ਅੱਛਾ ਜੀ।
ਮਾਨ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਅਸੀਂ ਨਸ਼ਾ ਪਿੰਡਾਂ ਚੋਂ ਖਤਮ ਕਰ ਦਿੱਤਾ, ਖਤਮ ਕਰ ਦਿੱਤਾ, ਪਰ ਇਹ ਵੀ ਜਿਹੜਾ ਸਿਵਾ ਬਲ ਰਿਹਾ ਹੈ, ਨਸ਼ੇ ਦੀ ਭੇਟ ਚੜਿਆ ਹੈ।
ਜਿੱਦਾਂ ਭਾਈ ਤੁਸੀਂ ਹੁਣੇ ਕਿਹਾ ਕਿ ਪਹਿਲੇ ਵੀ ਆਪਾਂ ਸਿਵੇ ਬਾਲੇ, ਤੁਸੀਂ ਪ੍ਰਸ਼ਾਸਨ ਨੂੰ ਕੋਈ ਇਹਦੇ ਬਾਰੇ ਜਾਣਕਾਰੀ ਦਿੱਤੀ ਅੱਜ ਤੱਕ?
ਸਾਡੀ ਤਾਂ ਪਿੰਡ ਦੀ ਪੰਚਾਇਤ ਤੱਕ ਹੀ ਵਾਹ ਵਾ।
ਅੱਛਾ ਜੀ।
ਜਾਂ ਹੋਰ ਕਈ ਇੰਟਰਸਟ ਬਣੇ ਨੇ, ਉਹਨਾਂ ਦੇ ਤੱਕ ਗੱਲ ਪਹੁੰਚਾਈ ਦੀ ਆ। ਪ੍ਰਸ਼ਾਸਨ ਤਾਂ ਇਸ ਗੱਲ ਨੂੰ ਲੈ ਕੇ ਰਾਜੀ ਨਹੀਂ ਹੈ ਕਿ ਤੁਹਾਡੇ ਪਿੰਡ ਨਸ਼ਾ, ਉਹ ਕਹਿੰਦੇ ਬਿਲਕੁਲ ਖਤਮ ਕਰ ਚੁੱਕੇ ਅਸੀਂ।
ਠੀਕ ਹੈ ਜੀ।
ਪਰ ਪਤਾ ਨਹੀਂ ਆਹ ਸਿਵੇ ਕਿਉਂ ਬਲਦੇ ਨੇ, ਕਿਉਂ ਸਾਨੂੰ ਮੋਟਰਾਂ ਤੋਂ ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਮਿਲਦੀਆਂ ਨੇ, ਸਾਨੂੰ ਅਜੇ ਤੱਕ ਸਮਝ ਨਹੀਂ ਆਈ। ਅਸੀਂ ਪਤਾ ਨਹੀਂ ਇੱਕ ਮਹੀਨੇ ਦੇ ਵਿੱਚ ਦੋ, ਤਿੰਨ, ਪੰਜ ਸਿਵੇ ਇਸੇ ਤਰ੍ਹਾਂ ਹੀ ਇੱਥੇ ਅਸੀਂ ਬਾਲਦੇ ਹਾਂ।
ਠੀਕ ਹੈ।
ਅਸੀਂ ਸਰਕਾਰ ਕੋਲੋਂ ਇਹ ਗੱਲ ਚਾਹੁੰਦੇ ਹਾਂ ਕਿ ਸਾਨੂੰ ਨੌਕਰੀਆਂ ਨਾ ਦਿਓ, ਸਾਨੂੰ ਆਟਾ ਦਾਲ ਨਾ ਦਿਓ, ਸਾਨੂੰ ਮੁਫਤ ਦੀਆਂ ਸਕੀਮਾਂ ਨਾ ਦਿਓ, ਪਰ ਸਾਡੇ ਹਲਕੇ 'ਚੋਂ, ਸਾਡੇ ਪਿੰਡਾਂ 'ਚੋਂ ਨਸ਼ਾ ਖਤਮ ਕਰ ਦਿੱਤਾ ਜਾਵੇ, ਅਸੀਂ ਸੁਖੀ ਰਹਿ ਪਾਵਾਂਗੇ।
ਠੀਕ ਹੈ ਜੀ। ਮਾਨ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਮਾਨ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਤਾਂ ਬਹੁਤ ਰੌਲਾ ਪਾਉਂਦੇ ਹੋ ਕਿ ਰ- ਨਸ਼ਾ ਖਤਮ ਕਰਤਾ, ਨਸ਼ਾ ਖਤਮ ਕਰਤਾ, ਫਿਰ ਜਿਹੜੀਆਂ ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਮੋਟਰਾਂ ਤੋਂ ਮਿਲਦੀਆਂ ਨੇ, ਖੇਤਾਂ 'ਚੋਂ ਮਿਲਦੀਆਂ ਨੇ, ਉਹ ਕਿੱਥੋਂ ਆ ਜਾਂਦੀਆਂ ਨੇ? ਉਹ ਕਿਹੜਾ ਭੀੜਿਆ ਉਹਨਾਂ ਨੂੰ ਖਾ ਜਾਂਦਾ ਹੈ ਕਿ ਸਾਨੂੰ ਲਾਸ਼ਾਂ ਉੱਥੋਂ ਚੁੱਕਣੀਆਂ ਪੈਂਦੀਆਂ ਨੇ? ਲਾਗੇ ਸਰਿੰਜਾਂ ਹੁੰਦੀਆਂ ਨੇ, ਡੋਜ਼ ਹੁੰਦੇ ਨੇ ਜਿਹੜੇ ਉਹ ਲੈਂਦੇ ਨੇ ਨਸ਼ੇ ਵਾਲੇ, ਉਹ ਕਿੱਥੋਂ ਮਿਲਦੇ ਨੇ ਇਹਨਾਂ ਨੂੰ? ਉਹ ਕੌਣ ਦਿੰਦਾ ਹੈ, ਕੌਣ ਪ੍ਰੋਵਾਈਡ ਕਰਦਾ ਹੈ?
ਇਹ ਵੀਰ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹਦੀ ਡੈਥ ਹੋ ਚੁੱਕੀ ਹੈ?
ਇਹਦਾ ਪਤਾ ਲੱਗਿਆ ਕਿ ਇਹ ਆਪਣੇ ਕੰਮ ਤੇ ਜਾਂਦਾ ਸੀਗਾ, ਪਰਿਵਾਰ ਨੂੰ ਸੀਗਾ ਕਿ ਜਿੱਥੇ ਕੰਮ ਤੇ ਜਾਂਦਾ ਉੱਥੇ ਰਾਤ ਰੁਕ ਗਿਆ, ਪਰ ਸਾਨੂੰ ਸਵੇਰ ਪ- ਪਿੰਡ ਦੇ ਕਿਸੇ ਵਸਨੀਕ ਨੇ ਦੱਸ ਇਹ ਗੱਲ ਦੱਸੀ ਕਿ ਤੁਹਾਡਾ ਜਿਹੜਾ ਬੱਚਾ ਉੱਥੇ ਮੋਟਰ ਤੇ ਡੈੱਡ ਬੋਡੀ ਪਈ ਉਹਦੀ। ਫਿਰ ਅਸੀਂ ਲੈ ਕੇ ਆਏ ਹਾਂ ਸਵੇਰੇ ਸਾਢੇ ਅੱਠ ਵਜੇ।
ਠੀਕ ਹੈ ਜੀ।
ਜੀ।